ਸਰ।
ਤੇ 8 ਸਾਲ ਦੀ।
ਜੀ ਸਰ।
ਕੁਲਦੀਪ ਜੀ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਨਹੀਂ, ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਫੇਰ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਤੈਨੂੰ ਹੱਦ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਨੂਮ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਇਨਕੁਆਇਰੀ ਲਿਖਣ ਲੱਗਾ।
ਤੂੰ DGP ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ। ਨਾ ਭਾਈ ਦੇ ਰੇਤ ਦੀ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ।
ਜੀ ਸਰ।
ਤੇ 8 ਸਾਲ ਦੀ।
ਜੀ ਸਰ।
ਕੁਲਦੀਪ ਜੀ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਨਹੀਂ, ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਫੇਰ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਤੈਨੂੰ ਹੱਦ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਨੂਮ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਇਨਕੁਆਇਰੀ ਲਿਖਣ ਲੱਗਾ।
ਤੂੰ DGP ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ। ਨਾ ਭਾਈ ਦੇ ਰੇਤ ਦੀ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ।
ਜੀ ਸਰ।
ਤੇ 8 ਸਾਲ ਦੀ।
ਜੀ ਸਰ।
ਕੁਲਦੀਪ ਜੀ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਨਹੀਂ, ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਫੇਰ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੇ ਡਿਪਟੀ ਸਾਹਿਬ ਮੇਰੇ ਹਾਂ।
ਤੂੰ ਕਰਨੀ ਕਿ ਨਹੀਂ ਕਰਨੀ? ਤੈਨੂੰ ਹੱਦ ਦੀ ਕਿਹੜੀ ਗੱਲ ਐ ਚ? ਤੂੰ ਇੱਥੋਂ ਗਿਆ, ਨਾਮ ਨੂਮ ਤੇ ਦੇ, ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ
ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ।
ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਿਸ ਲੈ ਆਉਣਾ, ਤੁਹਾਡੀ ਇਨਕੁਆਇਰੀ ਲਿਖਣ ਲੱਗਾ।
ਤੂੰ DGP ਦੇ ਨੋਟਿਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਤੇਰੇ ਅੱਗੇ 20 SHO ਵੇਖੇ ਮੈਂ। ਨਾ ਭਾਈ ਦੇ ਰੇਤ ਦੀ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ।
ਜੀ ਸਰ।
ਤੇ 8 ਸਾਲ ਦੀ।
ਜੀ ਸਰ।
ਕੁਲਦੀਪ ਜੀ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਨਹੀਂ, ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਫੇਰ ਦਊਂਗਾ।
ਤੂੰ ਨਾਮ ਲਿਖ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ, ਨਾ ਦੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ। ਸਰ।
ਤੇ 8 ਸਾਲ ਦੀ।
ਜੀ ਸਰ।
ਕੁਲਦੀਪ ਜੀ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਨਹੀਂ, ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਫੇਰ ਦਊਂ।